ਲਵਾ ਲਾਂਗੇ ਜਿੱਦਣ ਹਰਜੀਤ ਕੌਰ ਨੇ ਸਾਨੂੰ ਪੈਸੇ ਦੇਤੇ।
ਪੈਸੇ ਨਹੀਂ, ਅਨੁਮਤੀ ਅਨੁਮਤੀ ਦੇ ਦਿੱਤੀ ਜਿੱਦਾਂ।
ਹੈ ਮੰਮੀ? ਟਿੱਕ ਲਵਾ ਲਈਏ ਟਰੈਕਟਰ ਤੇ। ਲੈ ਦੱਸੋ, ਲੱਗ ਗਿਆ ਡਿੱਕ ਸਾਡਾ ਤਾਂ।
ਲਾ ਕੇ ਵਿਖਾ ਦੇ।
ਆਹ, ਚੱਲ ਪਿਆ ਮਿਊਜ਼ਿਕ ਸਿਸਟਮ, ਢਿੰਚਕ ਢਿੰਚਕ ਢੋਂ ਢੋਂ। ਮਹਿੰਦੀ ਵੇਖ ਕਿੱਦਾਂ। ਕਦੇ ਇਹਨੂੰ ਕੱਪੜਾ ਪਸੰਦ ਨਹੀਂ ਆਉਂਦਾ ਹੈ, ਕਦੇ ਇਹਨੂੰ ਕੱਪੜਾ ਪਸੰਦ ਨਹੀਂ ਆਉਂਦਾ ਤੇ ਕਦੇ ਇਹਨੂੰ ਰੰਗ ਨਹੀਂ। ਤੇ ਹੁਣ ਜੇ ਇੱਕ ਵਿਖਾਇਆ ਤੇ ਕਹਿੰਦੀ ਇਹ ਤਾਂ ਗੰਢੇ ਦੀ ਛਿਲਕ ਆ।
ਪਸੰਦ ਆ ਜੇ, ਮਸਲਾ ਮੁੱਕਦਾ।
ਲੈ ਦੱਸ।
ਨਹੀਂ, ਫਾਇਦੇ ਵਾਲੀ ਚੀਜ਼ ਵੀ ਦੇਖਣੀ ਆਪਾਂ।
ਨਹੀਂ, ਫਾਇਦਾ ਇਹਨੇ ਨਹੀਂ ਵੇਖਣਾ ਇਹਨੇ।
ਇਹਨੇ ਰੰਗ ਵੇਖਣਾ ਤੇ ਇਹਨੂੰ ਚੀਜ਼ ਪਸੰਦ ਵਾਲੀ ਆ। ਇਹ ਚ ਵੀ ਕੱਢੇਗੀ ਨੁਕਸ ਕੋਈ ਨਾ ਕੋਈ। ਕੱਢ ਕੱਢ।
ਆਹ ਦੁਪੱਟਾ ਨਾਲ।
ਡੀਕਨ ਡਿਆ ਹੀ ਸਾਰੇ ਜਣੇ। ਆਹ ਦੁਪੱਟਾ ਵੇ ਕਿੱਡਾ ਸੋਹਣਾ, ਜਿਵੇਂ ਦੁਕਾਨ ਦਾ ਸ਼ਟਰ ਹੁੰਦਾ।
ਸਾਰੇ
ਹੋਰ ਉਹੀ ਦਾ ਗੱਲ ਬੜਾ ਚੱਕ।
ਕਿ ਹੋਰ ਦੇ ਪਾਇਆ ਹੀ ਫੜਾਇਆ ਨਾ ਤੁਹਾਨੂੰ।
ਰੋਕ ਲੋ, ਰੋਕ ਲੋ ਬਿੱਲ ਹੁਣ ਗੱਗੂ। ਬਾਕੀ ਬਿੱਲ ਤਾਂ ਆਪਾਂ ਝੱਲ ਲੈਣਾ ਸੀ, ਜਿਹੜਾ ਉਹ ਐਂਡ ਵਾਲਾ ਹੁਣ ਜਾ ਕੇ ਬੈਠੀ ਨਾ, ਇਹਨੇ ਖੱਲੀ ਪਾਉਣੀ ਪੂਰੀ ਤਗੜੀ। ਐ ਮਾਤਾ ਜੀ, ਇਹ ਦੱਸੋ ਕੀ ਚੱਕਰ ਹੁੰਦਾ ਬੀਬੀਆਂ ਨੇ ਜਾਂਦੀਆਂ।